ਨਹੀਂ ਜੀ, ਜਿਮਨੀ ਚੋਣਾਂ ਦਾ ਪ੍ਰਚਾਰ ਜਿਹੜਾ ਮੈਂ ਤੇ ਡੇਰਾ ਬਾਬਾ ਨਾਨਕ ਦਾ ਇੰਚਾਰਜ ਆ ਉੱਥੇ ਅਸੀਂ ਪਹਿਲੇ ਗੇੜ ਦੀ ਜਿਹੜੀ ਆਪਣੀ ਸਾਰੀ ਕੰਪਲੀਟ ਕਰ ਲਈ ਹੈ ਕੰਪੇਨ।
ਜੀ।
ਹੁਣ ਅਸੀਂ ਦੂਜੇ ਗੇੜ 'ਚ ਕਰ ਰਹੇ। ਸਾਡੇ ਮਤਲਬ ਪਰਸੋਂ ਤੱਕ ਦੂਜੇ ਗੇੜ ਦੀ ਸਾਰੀ ਕੰਪੇਨ ਜਿਹੜੀ ਆ ਉਹ ਕੰਪਲੀਟ ਹੋ ਜੂਗੀ। ਉਹ ਤੋਂ ਬਾਅਦ ਅਸੀਂ ਤੀਜੇ ਗੇੜ ਦੀ ਕਰਾਂਗੇ, ਜਿਹੜੇ ਲਾਸਟ ਵਾਲੇ ਦੋ ਦਿਨ ਹੈ ਸਤਾਰਾਂ ਅਠਾਰਾਂ ਤਰੀਕ, ਉਦੋਂ ਅਸੀਂ ਮਤਲਬ ਜਿਹੜਾ ਵੱਡੇ ਲੈਵਲ ਤੇ ਤੀਸਰਾ ਗੇੜ ਜਿਹੜਾ ਕੰਪਲੀਟ ਕਰਾਂਗੇ। ਔਰ ਜਿੰਨਾ ਵਧੀਆ ਰਿਸਪੌਂਸ ਡੇਰੇ ਚੋਂ ਮਿਲਿਆ, ਡੇਰੇ 'ਚ ਸਾਡਾ ਸਾਰਾ ਕ੍ਰਿਸਚਨ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਲ ਆਇਆ। ਜਿੰਨੇ ਵੀ ਡੇਰੇ ਦੇ ਵੱਡੇ ਬੰਦੇ ਆ, ਚੰਗੇ ਬੰਦੇ ਆ, ਰਸੂਖ ਵਾਲੇ ਬੰਦੇ, ਐਨ ਜੀ ਓ ਵਗੈਰਾ ਸਭ। ਉਹਦਾ ਇੱਕ ਕਾਰਨ ਹੈ ਕਿ ਜਿਹੜੇ ਮਤਲਬ ਕਾਂਗਰਸ ਦੇ ਉਮੀਦਵਾਰ ਆ ਸੁੱਖੀ ਰੰਧਾਵਾ ਜੀ, ਪਰਿਵਾਰਵਾਦ ਜਿਹੜਾ ਬਹੁਤ ਹੈਵੀ ਮੁੱਦਾ, ਉੱਥੇ ਇੱਕੋ ਮੁੱਦੇ ਤੇ ਇਲੈਕਸ਼ਨ ਹੋ ਰਹੀ ਹੈ ਕਿ ਲੋਕਾਂ ਨੇ ਫਿਰ ਦੁਬਾਰਾ ਇਸੇ ਪਰਿਵਾਰ ਨੂੰ ਜਿਹੜਾ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਕਬਜ਼ਾ ਕਰਕੇ ਬੈਠਾ ਉਸ ਹਲਕੇ ਤੇ, ਇਹਨਾਂ ਨੂੰ ਮੌਕਾ ਦੇਣਾ ਕਿ ਨਵੇਂ ਬੰਦੇ ਨੂੰ ਮੌਕਾ ਦੇਣਾ। ਇਹਦੇ ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ। ਕਹਿੰਦੇ ਜੀ ਅਸੀਂ ਬੜਾ ਲੰਮਾ ਚਿਰ ਦੇਖ ਲਿਆ ਔਰ ਜਿਹੜਾ ਹੈਂਕੜਬਾਜ਼ ਵਾਲਾ ਰਵੱਈਆ ਸੁੱਖੀ ਰੰਧਾਵੇ ਦਾ, ਅਫਸਰਾਂ ਦਾ ਤਾਂ ਹੈ ਹੀ ਆ। ਡੀਸੀ ਨਾਲ ਕਿੱਦਾਂ ਬੋਲਦਾ ਤੁਸੀਂ ਕਈ ਵਾਰ ਉਹਦੀਆਂ ਵੀਡੀਓ ਦੇਖੀਆਂ, ਉਹ ਐਸਐਸਪੀ ਨਾਲ ਕਿੱਦਾਂ ਬੋਲਦਾ ਉਹ ਵੀ ਦੇਖੀਆਂ, ਵਿਧਾਨ ਸਭਾ 'ਚ ਕਿੱਦਾਂ ਬੋਲਦਾ ਉਹ ਵੀ ਤੁਸੀਂ ਦੇਖਿਆ। ਪਰ ਉਹ ਜਿਹੜਾ ਲੋਕਾਂ ਦਾ ਬੋਲਦਾ ਉਹ ਮੈਨੂੰ ਬਹੁਤ ਉਹਦੀ ਮਾੜੀ ਗੱਲ ਲੱਗੀ ਕਿ ਲੋਕਾਂ ਨਾਲ ਉੱਚਾ ਨੀਵੀਂ ਬੋਲਣਾ ਜਿਹੜਾ ਉਹ ਠੀਕ ਨਹੀਂ। ਸੋ ਅਸੀਂ ਡੇਰਾ ਬਾਬਾ ਨਾਨਕ ਬਹੁਤ ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਜਿੱਤਾਂਗੇ।
ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਬੋਲ ਰਹੇ ਨੇ, ਬਹੁਤ ਗਲਤ ਤਰੀਕੇ ਦੇ ਨਾਲ ਸ਼ਬਦਾਵਲੀ ਵਰਤੀ ਜਾ ਰਹੀ ਹੈ।
ਮੈਂ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਦੇਖੋ ਇਹ ਜਿਹੜੇ ਲੋਕ ਆ, ਅਸੀਂ ਗਰੀਬ ਘਰਾਂ ਚੋਂ ਜੰਮੇ ਪਲੇ ਬੱਚੇ। ਮੇਰਾ ਫਾਦਰ ਹੈ ਨਹੀਂ, ਮੇਰੀ ਮਾਤਾ ਹੈਗੀ ਪਚਾਨਵੇਂ ਸਾਲ ਦੀ। ਅੱਜ ਵੀ ਮੈਨੂੰ ਰੋਜ਼ ਸਿੱਖਿਆ ਦੇ ਕੇ ਤੋਰਦੀ ਆ ਉਹ ਵੀ ਬੇਟਾ ਕਿਸੇ ਦੇ ਖਿਲਾਫ ਨਹੀਂ ਬੋਲਣਾ, ਮਾੜਾ ਚੰਗਾ ਨਹੀਂ ਬੋਲਣਾ। ਮੈਨੂੰ ਨਹੀਂ ਸਮਝ ਲੱਗੀ ਕਿ ਇਹਨਾਂ ਨੂੰ ਪਾਲਣ ਪੋਸ਼ਣ ਕਿੱਦਾਂ ਹੋਇਆ। ਇਹਨਾਂ ਦੀ ਮਾਂ ਨੇ, ਇਹਨਾਂ ਦੇ ਪਿਓ ਨੇ ਇਹਨਾਂ ਨੂੰ ਬੋਲਣ ਦੀ ਜਾਚ ਕਿਉਂ ਨਹੀਂ ਦੱਸੀ? ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਬੰਦੇ ਕਹਿੰਦੇ ਜੀ ਸਾਡਾ ਬਾਪ ਜਿਹੜਾ ਸਾਬਕਾ ਮੰਤਰੀ ਜੀ, ਸਾਬਕਾ ਐਮਐਲਏ ਜੀ, ਫਲਾਣਾ ਜੀ, ਢੀਂਗੜਾ ਸੀਗੇ, ਸਰਦਾਰ ਸੰਤੋਖ ਸਿੰਘ ਰੰਧਾਵਾ ਵਧੀਆ ਬੰਦੇ ਸੀਗੇ, ਬਟ ਇਹਨਾਂ ਦੀ ਬੋਲਚਾਲ ਜਿਹੜੀ ਇੱਥੋਂ ਤੱਕ ਇਹਦੇ ਭਰਾ ਜਿਹੜੇ ਨੇ ਇੰਦਰਜੀਤ ਹੋਣੀ, ਉਹਨਾਂ ਦੀ ਬੋਲਚਾਲ ਤੇ ਇਹਦੀ ਬੋਲਚਾਲ ਦਾ ਸੌ ਗੁਣਾ ਦਾ ਫਰਕ ਹੈ। ਉਹ ਚੰਗਾ ਲੋਕਾਂ ਨਾਲ ਬੋਲਦਾ ਵਧੀਆ ਇੰਦਰਜੀਤ ਜਿਹੜਾ, ਪਰ ਇਹਦੀ ਬੋਲਚਾਲ ਜਿਹੜੀ ਸਰ ਮੈਂ ਤਾਂ ਦੇਖਿਆ ਕੀ ਬੋਲੀ ਜਾਂਦਾ ਉਹ। ਕੇਜਰੀਵਾਲ ਨੈਸ਼ਨਲ ਪਾਰਟੀ ਦਾ ਲੀਡਰ ਹੈ। ਇਹ ਕੇਜਰੀਵਾਲ ਦੇ ਖਿਲਾਫ ਗੱਲ ਕਰਦੇ ਤੁਹਾਨੂੰ ਵੈਸੇ ਸੰਗ ਹੋਣੀ ਚਾਹੀਦੀ ਹੈ। ਉਹ ਬੜਾ ਗਲਤ, ਮੈਨੂੰ ਕਿਸੇ ਦੱਸਿਆ, ਮੈਂ ਵੀਡੀਓ ਸੁਣੀ ਨਹੀਂ, ਮੈਨੂੰ ਕਿਸੇ ਨੇ ਦੱਸਿਆ ਕਿ ਉਹ ਵੀਡੀਓ 'ਚ ਬੜਾ ਗਲਤ ਬੋਲਦਾ। ਸੋ ਇਹਨਾਂ ਨੂੰ ਮੈਂ ਮੈਂ ਕਹੂੰਗਾ ਕਿ ਇਹਨਾਂ ਨੇ ਕੋਈ ਤਮੀਜ਼ ਨਹੀਂ ਸਿੱਖੀ ਮਾਪਿਆਂ ਤੋਂ।
ਐਜੂਕੇਸ਼ਨ ਨਾਲੋਂ ਮਾਪਿਆਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਹੈ ਨਾ ਬੱਚੇ ਲਈ, ਉਹ ਸਭ ਤੋਂ ਅਹਿਮ ਹੁੰਦੀ ਹੈ। ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਮਾਪਿਆਂ ਕੋਲੋਂ ਜ਼ਿਆਦਾ ਤਮੀਜ਼ ਮਿਲੀ ਨਹੀਂ ਤੇ ਜਾਂ ਇਹਨਾਂ ਲਈ ਨਹੀਂ। ਇਹ ਇਹ ਮੇਰਾ ਖਿਆਲ ਆਪਣੇ ਮਾਂ ਪਿਓ ਨਾਲ ਵੀ ਇਦਾਂ ਹੀ ਬੋਲਦੇ ਹੋਣਗੇ ਜੰਮਦੇ, ਜੋ ਇਹ ਲੋਕਾਂ ਨਾਲ ਬੋਲਦੇ ਆ। ਸੋ ਕੋਈ ਨਹੀਂ, ਬੋਲਣ ਦੋ ਉਹਨਾਂ ਨੂੰ। ਕੇਜਰੀਵਾਲ ਸਾਹਿਬ ਨੇ ਜੋ ਕਿਹਾ ਠੀਕ ਹੈ, ਸੱਚ ਕਿਹਾ।
ਲੱਗਦਾ ਲੱਗਦਾ ਇੱਕ ਸ਼ਬਦਾਵਲੀ ਤੇ ਕੰਟਰੋਲ ਕਰਨਾ ਚਾਹੀਦਾ ਉਹਨਾਂ ਨੂੰ।
ਮੈਂ ਬਿਲਕੁਲ ਸਰ, ਉਹਨਾਂ ਦੀ ਸ਼ਬਦਾਵਲੀ ਜਿਹੜੀ ਹੈ ਏਡੀ ਨੀਵੇਂ ਲੈਵਲ ਦੀ ਮੈਂ ਆਸ ਹੀ ਨਹੀਂ ਕਰਦਾ ਕਿ ਇਸ ਲੈਵਲ ਦਾ ਬੰਦਾ ਐਮਐਲਏ ਬਣਨਾ ਚਾਹੀਦਾ, ਐਮਪੀ ਬਣਨਾ ਚਾਹੀਦਾ। ਗੁਰਦਾਸਪੁਰ ਦੇ ਲੋਕਾਂ ਨੇ ਕਿੱਦਾਂ ਚੁਣਤਾ ਇਦਾਂ ਦੇ ਬੰਦਿਆਂ ਨੂੰ, ਜਿਨ੍ਹਾਂ ਨੂੰ ਤਮੀਜ਼ ਹੀ ਨਹੀਂ ਹੈ ਬੋਲਣ ਦੀ ਕਿਸੇ ਨਾਲ। ਡੀਸੀ ਨਾਲ ਕਿੱਦਾਂ ਬੋਲਦਾ, ਤੁਸੀਂ ਵੀਡੀਓ ਦੇਖੀ। ਐਸਐਸਪੀ ਨਾਲ ਕਿੱਦਾਂ ਬੋਲਦਾ। ਯਾਰ ਤੂੰ ਚੁਣਿਆ ਹੋਇਆ ਲੋਕ ਸਭਾ ਦਾ ਮੈਂਬਰ ਹੈ, ਤੈਨੂੰ ਪਤਾ ਹੀ ਨਹੀਂ ਕਿੱਦਾਂ ਬੋਲਣਾ। ਤੂੰ ਜਿੱਦਾਂ ਗੁੰਡੇ ਬੋਲਦੇ ਆ, ਬਦਮਾਸ਼ ਬੋਲਦੇ, ਉੱਦਾਂ ਬੋਲੀ ਜਾਂਦੇ ਤੁਸੀਂ ਯਾਰ। ਤੁਸੀਂ ਅਸੀਂ ਮੈਂ ਮੰਤਰੀ ਆ, ਮੇਰੇ ਅਫਸਰ ਨਹੀਂ ਕੋਈ ਆਖੇ ਲੱਗਦਾ, ਕੋਈ ਗਲਤ ਕਰਦਾ ਅਫਸਰ, ਮੇਰੇ ਕੋਲ ਬੜੇ ਰਾਈਟ ਆ, ਮੈਂ ਲਿਖ ਕੇ ਰਿਟਨ ਕਈ ਕੰਪਲੇਂਟਾਂ ਕਰ ਸਕਦਾ। ਸੁੱਖੀ ਰੰਧਾਵਾ ਜੀ ਕੋਲ ਵੀ ਬੜੇ ਰਾਈਟ ਨੇ, ਐਮਪੀ ਨੇ ਉਹ, ਕੁਛ ਵੀ ਜੇ ਕਿ ਕੋਈ ਅਫਸਰ ਨਹੀਂ ਆਖੇ ਲੱਗਦਾ, ਤੁਸੀਂ ਉਹਦੀ ਕੰਪਲੇਂਟ ਕਰੋ, ਕੋਈ ਗੱਲ ਨਹੀਂ, ਅਧਿਕਾਰ ਹੈ ਤੁਹਾਡਾ, ਅਧਿਕਾਰ ਖੇਤਰ 'ਚ। ਪਰ ਤੁਸੀਂ ਬੋਲਦੇ ਹੋ ਗਲਤ, ਬੋਲ ਕੇ ਵੀਡੀਓ ਬਣਾ ਕੇ ਪਾਉਂਦੇ ਹੋ। ਸਰ ਕੀ ਕੀ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਪੰਜਾਬ ਦੇ ਮਤਲਬ ਮੰਤਰੀ ਤੇ ਐਮਪੀ ਇਦਾਂ ਦੇ, ਇਦਾਂ ਦੀ ਉਹਨਾਂ ਦੀ ਬੋਲੀ ਹੈ? ਗਲਤ ਹੈ ਸਰ, ਬਹੁਤ ਮਾੜਾ ਬੋਲਦੇ ਹੋ।